ਮੰਮਾ, ਮੈਨੂੰ ਦੋ ਸੌ ਰੁਪਏ ਦਿਓ, ਮੈਂ ਬਾਹਰ ਘੁੰਮਣ ਚੱਲਣਾ ਦੋਸਤਾਂ ਨਾਲ।
ਦੋ ਸੌ ਰੁਪਇਆ?
ਹਾਂਜੀ।
ਮੇਰੇ ਪੁੱਤ ਨੂੰ ਦੋ ਸੌ ਰੁਪਇਆ ਚਾਹੀਦਾ ਸੀ।
ਹਾਂਜੀ।
ਕਿੱਧਰ ਜਾਣਾ ਘੁੰਮਣ?
ਮਨ ਅਹ ਹੋਟਲ ਖਾਣ ਪੀਣ ਜਾਣਾ।
ਰੈਸਟੋਰੈਂਟ ਚੱਲੇ ਹੋ ਕੋਈ?
ਹਾਂਜੀ।
ਅੱਛਾ, ਕੌਣ ਕੌਣ ਚੱਲੇ ਪੁੱਤਰ?
ਮੇਰੇ ਦੋਸਤ।
ਦੋ ਦੋਸਤ ਚੱਲੇ ਤਿੰਨ ਚਾਰ?
ਹਾਂਜੀ। ਹਾਂਜੀ।
ਜਾਂ ਕੱਲਾ ਹੀ ਚੱਲਿਆ? ਦੱਸ ਦੇ ਮੈਨੂੰ, ਝੂਠ ਨਾ ਬੋਲ ਕੇ ਜਾਈ ਮੇਰੇ ਨਾਲ।
ਨਹੀਂ ਨਹੀਂ। ਹਾਂਜੀ, ਦੋਸਤ ਚੱਲੇ ਮੇਰੇ।
ਕਿੰਨੇ ਪੈਸੇ ਚਾਹੀਦੇ ਬੇਟਾ?
ਦੋ ਸੌ।
ਦੋ ਸੌ ਰੁਪਇਆ ਚਾਹੀਦਾ?
ਹਾਂਜੀ।
ਮੈਂ ਦੇ ਦਿੰਦੀ। ਐ ਕਰ ਲਾ ਥੋੜਾ ਜਿਹਾ, ਮੈਂ ਤੈਨੂੰ ਪੈਸੇ ਦਿੰਨੀ ਮੇਰਾ ਬੇਟਾ।
ਕਿੱਥੇ ਚੱਲਿਆ ਵੇ?
ਕੀ?
ਖਾਣ ਪੀਣ।
ਕਿਉਂ, ਘਰ ਖਾਣ ਪੀਣ ਵਾਸਤੇ ਸਮਾਨ ਨਹੀਂ ਹੈਗਾ?
ਕੀ ਹੋ ਗਿਆ?
ਉਹ ਪਾ
ਕੀ ਹੋ ਗਿਆ?
ਮੈਂ ਮੁੰਡੇ ਨਾਲ ਗੱਲ ਕਰਦੀ ਪਈ ਆ ਨਾ।
ਦੋਸਤਾਂ ਨਾਲ ਚੱਲਾ ਹੈ।
ਤੂੰ ਚੁੱਪ ਰਹਿ। ਘਰ ਖਾਣ ਪੀਣ ਦਾ ਸਮਾਨ ਨਹੀਂ ਹੈਗਾ?
ਹੈਗਾ ਵਾ।
ਤੇ ਫੇਰ?
ਉਹ ਪਾਰਟੀ ਕਰਨੀ ਆਪਾਂ।
ਕਾਹਦੀ ਪਾਰਟੀ ਕਰਨੀ ਹੈ? ਸ਼ਾਮੀ ਪਾਪਾ ਆਣਗੇ ਨਾ ਤੇ ਉਹਨਾਂ ਨਾਲ ਪਾਰਟੀ ਕਰੀ। ਨਾਲੇ ਤੂੰ ਮੈਨੂੰ ਇਹ ਦੱਸ, ਤੂੰ ਉਹਨੂੰ ਇੱਕ ਵਾਰੀ ਵੀ ਪੁੱਛੇ ਕਿ ਕਿਹੜੇ ਦੋਸਤਾਂ ਨਾਲ ਚੱਲਿਆ ਵੈ, ਉਹਨਾਂ ਦਾ ਕੀ ਨਾਮ ਹੈਗਾ ਵੈ, ਕੀ ਨਾਮ ਨਹੀਂ ਹੈਗਾ? ਤੂੰ ਵੀ ਮੂੰਹ ਚੁੱਕਦੀ ਐ, ਜਿੱਥੇ ਮਰਜ਼ੀ ਬੱਚਿਆਂ ਨੂੰ ਭੇਜ ਦਿੰਨੀ ਐ।
ਉਹ ਨਹੀਂ, ਉਹ ਜਿਹੜੇ ਦੋਸਤਾਂ ਨਾਲ ਚੱਲਾ ਉਹਨਾਂ ਨਾਲ ਹੀ ਚੱਲਾ। ਉਹਨੂੰ ਦੋ ਸੌ ਰੁਪਇਆ ਚਾਹੀਦਾ ਉਹਨੇ। ਮੂੰਹ- ਹੁਣ ਬੱਚਾ ਦੇਖੋ ਜੀ, ਸਾਰੇ ਖਾਂਦੇ ਹੋਣਗੇ, ਉਹਦੇ ਕੋਲ ਪੈਸੇ ਨਹੀਂ ਹੋਣਗੇ, ਮੂੰਹ ਵੇਖੇਗਾ ਉਹ।
ਤੂੰ ਨਾ
ਹੋਣਗੇ ਜੇਬ ਚੋਂ ਕੱਢ ਕੇ ਤੇ ਖਰਚ ਲਏਗਾ, ਸਾਰਿਆਂ ਦੇ ਵਿੱਚ ਖਾਏਗਾ ਪੀਏਗਾ।
ਦੀਦੀ, ਤੂੰ ਨਾ ਉਹਨੂੰ ਵਿਗਾੜਦੀ ਪਈ ਐ।
ਉਹ ਕੋਈ ਨਹੀਂ ਵਿਗਾੜ ਦਿੰਦੀ, ਤੁਸੀਂ ਐਂ ਬੋਲੀ ਜਾਂਦੇ ਪਏ ਹੋ।
ਕਿਉਂ ਬੋਲੀ ਜਾਂਦੀ ਪਈ ਐ? ਤੈਨੂੰ ਉਹਦੇ ਦੋਸਤਾਂ ਦਾ ਪਤਾ ਹੈ ਕਿਹੜੇ ਦੋਸਤ ਹੈਗੇ, ਕਿਹੜੇ ਦੋਸਤ ਨਹੀਂ ਹੈਗੇ?
ਉਹੀ ਸਕੂਲ ਸਕੂਲ ਵਾਲਾ ਹੀ ਹੋਣੇ ਆ।
ਹਾਂਜੀ। ਹਾਂਜੀ।
ਉਹੀ ਹੈ।
ਐ ਐ ਨਾ ਰੋਜ਼ ਤੂੰ ਉਹਨਾਂ ਨੂੰ ਮਿਲਦੀ ਹੋਣੀ ਆ ਨਾ ਜਾ ਕੇ, ਉਹੀ ਦੋਸਤ ਹੋਣੇ, ਉਹੀ ਦੋਸਤ ਹੋਣੇ ਆ। ਰਾਤੀ ਤੇ ਕੋ ਪੰਜਾਹ ਲੈ ਗਿਆ, ਸਵੇਰੇ ਦੋ ਸੌ ਲੈ ਗਿਆ, ਢਾਈ ਸੌ ਰੁਪਇਆ, ਜਾਂ ਕਿ ਸੱਤ ਅੱਠ ਹਜ਼ਾਰ ਰੁਪਇਆ ਦਾ ਮਹੀਨੇ ਦਾ ਇਹ ਖਰਚਾ ਹੈ। ਜਿਹੜੀ
ਮੇਰੀ ਗੱਲ ਸੁਣੋ, ਹੈਗਾ ਨਾ ਕੱਲਾ ਕੱਲਾ ਸਾਡਾ ਮੁੰਡਾ, ਕੱਲਾ ਕੱਲਾ ਸਾਡਾ ਮੁੰਡਾ, ਐਨੇ ਨਹੀਂ ਖਾਣਾ, ਐਨੇ ਨਹੀਂ ਖਰਚਣਾ, ਐਨੇ ਨਹੀਂ ਮੰਗਣਾ, ਹੋਰ ਕਿੰਨੇ ਮੰਗਣਾ ਫਿਰ?
ਬਸ ਕੱਲਮ ਕੱਲਾ ਹੈਗਾ ਤੇ ਵਿਗਾੜਦੇ ਨਹੀਂ।
ਵਿਗਾੜਨਾ ਨਹੀਂ, ਇੱਥੇ ਕੀ ਵਿਗਾੜਨਾ? ਖੁਆਇਸ਼ਾਂ ਪੂਰੀਆਂ ਕਰਨੀਆਂ ਨੇ। ਮੁੰਡੇ ਨੂੰ ਭੁੱਖੇ ਥੋੜੀ ਰੱਖਣਾ।
ਇਹ ਖੁ
ਲੋਕਾਂ ਗੱਲ ਵੱਲ ਵੇਖੀ ਚੱਲ, ਉਹ ਚਿਪਸ ਖਾਂਦੇ ਈ, ਉਹ ਕੁਛ ਹੋਰ ਖਾਂਦੇ ਈ, ਤੇ ਤੂੰ ਨਾ ਖਾਈ, ਤੂੰ ਵੇਖੀ ਜਾਈ।
ਇਹ ਖੁਆਇਸ਼ਾਂ ਪੂਰੀਆਂ ਨਹੀਂ ਹੁੰਦੀਆਂ, ਇਹ ਵਿਗਾੜਨ ਵਾਲਾ ਹਿਸਾਬ ਹੀ ਹੁੰਦਾ। ਤੂੰ ਕਹਿੰਦੀ ਉਹ ਚਿਪਸ ਖਾਂਦੇ ਆ, ਮੇਰਾ ਮੁੰਡਾ ਵੇਖੇ, ਜਿਹੜੇ ਮਰਜ਼ੀ ਚਿਪਸ ਨੂੰ ਘਰੋਂ ਕੱਢ ਕੇ ਦੇ, ਦਸ ਤਰ੍ਹਾਂ ਦੇ ਚਿਪਸ ਪਏ ਹੋਏ ਸਾਡੇ ਘਰ।
ਉਹ ਘਰ ਨਹੀਂ ਖਾਂਦੇ ਅੱਜ ਕੱਲ ਦੇ ਬੱਚੇ, ਬਾਹਰ ਖਾਂਦੇ ਐ।
ਦਾਦੀ, ਤੁਹਾਡੀ ਇਹੀ ਆਦਤ ਆ ਬੋਲਣ ਦੀ। ਮੈਂ ਆਪਣੀ ਮੰਮੀ ਕੋਲ ਪੈਸੇ ਮੰਗਦਾ ਪਿਆ, ਤੁਹਾਡੇ ਤੋਂ ਥੋੜੀ ਮੰਗਦਾ ਪਿਆ ਵਾਂ।
ਇਹ ਰਿਧੀ ਵੇਖ ਲੈ, ਇਹ ਕਿਸ ਤਰ੍ਹਾਂ ਬੋਲਦਾ ਪਿਆ ਵਾ। ਇਹਨੂੰ ਬੋਲਣ ਦੀ ਨਾ ਜ- ਅਕਲ ਭੁੱਲਦੀ ਜਾਂਦੀ ਓ ਤੇ ਤੈਨੂੰ ਮੈਂ ਦੱਸਾਂ।
ਉਹਨੂੰ ਪੈਸੇ ਦੇਣ ਦੋ, ਉਹਨੂੰ ਜਾਣ ਦੋ ਪਹਿਲਾਂ।
ਤੇ ਕੱਲ ਤੂੰ ਪਹਿਲਾਂ ਨਾ ਮੇਰੀ ਗੱਲ, ਕੱਲ ਨੂੰ ਐ ਨਾ ਹੋਵੇ, ਅੱਜ ਜੇ ਇਹ ਮੈਨੂੰ ਬੋਲਦਾ ਪਿਆ ਨਾ, ਮੈਨੂੰ ਉਹ ਟਾਈਮ ਦੂਰ ਨਹੀਂ ਲੱਗਦਾ ਪਿਆ, ਕੱਲ ਤੈਨੂੰ ਵੀ ਇਹਨੇ ਏਦਾਂ ਹੀ ਬੋਲਣਾ ਈ। ਅੱਜ ਤਾਂ ਤੂੰ ਦੇ ਦੇ ਕੇ ਉਹਦੀ ਬੁੱਧੀ ਭ੍ਰਿਸ਼ਟ ਕਰੀ ਜਾਂਦੀ ਪਈ ਐ, ਕੱਲ ਨੂੰ ਫਰਜ਼ ਕਰ ਪੈਸੇ ਨਾ ਨਾ ਹੋਵੇ ਤੇ ਤੂੰ ਸਮਝ ਹੀ ਜਾ ਤੈਨੇ ਤੇਰਾ ਕੀ ਹਾਲ ਕਰਦਾ।
ਅੱਛਾ, ਹੁਣ ਹੁਣ ਤੁਸੀਂ ਮੈਨੂੰ ਬਸ ਹਿੱਸਾ ਦਿੰਦੇ ਪਏ ਹੋ? ਕਮਾਉਂਦੇ ਕਾਹਦੇ ਵਾਸਤੇ ਪਏ ਹੋ ਜੇ ਮੁੰਡੇ ਨੂੰ ਦੇਣਾ ਹੀ ਨਹੀਂ, ਕੁਛ ਖਵਾਣਾ ਹੀ ਨਹੀਂ?
ਮੈਂ ਮੈਂ ਨਾ ਤੈਨੂੰ ਬਾ ਇੱਧਰ ਆ ਪੁੱਤ ਤੂੰ।
ਸੁੱਕੀ ਜਾਣਾ ਮੁੰਡੇ ਨੇ।
ਮੈਂ ਤੈਨੂੰ ਨਾ ਬਦ ਸੀਸਾਂ ਨਹੀਂ ਦੇਣ ਡਈ, ਮੈਂ ਤੈਨੂੰ ਸਮਝਾਨੀ ਪਈ ਆ। ਤੇਰੇ ਨਾਲੋਂ ਜ਼ਿਆਦਾ ਨਾ ਅਜੇ ਤਾਂ ਮੇਰਾ ਹੱਕ ਵਾ, ਸੁਣਿਆ?
ਉਹਨੂੰ ਲੋੜ ਹੈਗੀ, ਉਹਨੇ ਜਾਣਾ ਹੈ, ਉਹਦਾ ਟਾਈਮ ਹੋਣ ਡਿਆ।
ਲੋੜ ਤੂੰ ਆਉ ਕਹਿਣ ਡਈ ਜਦੋਂ ਤਾਂ ਬੜਾ ਤਗੜਾ ਬਿਜ਼ਨਸ ਹੁੰਦਾ ਵਾ।
ਉਹ ਕਹਿੰਦਾ ਵੀ ਮੈਂ ਆਪਣੇ ਦੋਸਤਾਂ ਨਾਲ ਜਾਣਾ।
ਚੱਲ ਜੋ ਤੇਰਾ ਦਿਲ ਆਂਦਾ ਨਾ ਉਹ ਕਰ, ਕੱਲ ਨੂੰ ਤੂੰ ਨਾ ਘਸੁੰਨ ਦੇ ਦੇ ਕੇ ਅੱਖਾਂ 'ਚ ਰੋਣਾ ਹੀ।
ਕੱਲ ਆਏਗੀ, ਵੇਖਾਂਗੇ। ਹੁਣ ਤੇ ਦੇਣ ਦੋ, ਹੁਣ ਤੇ ਜਾਣ ਦੋ ਉਹਨੂੰ। ਚਲਾ।
ਕਿਹੋ ਜਿਹੀ ਇਹ ਕੁੜੀ ਹੈ, ਕੋਈ ਸਮਝ ਨਹੀਂ ਲੱਗਦੀ। ਮੁੰਡੇ ਨੂੰ ਉਹਨੇ ਨਾ ਵਿਗਾੜ ਦੇਣਾ। ਕੋਈ ਯਾਰੀ ਦੋਸਤੀ ਮਨੋ ਦੀ ਮੁੰਡੇ ਦੀ ਸਹੀ ਨਹੀਂ ਲੱਗਦੀ ਪਈ, ਜੋ ਮਰਜ਼ੀ ਕਰੇ।
ਮੈਂ ਸਾਰਾ ਕੁਝ ਸੁਣਦਾ ਪਿਆ ਹਾਂ, ਤੂੰ ਐਵੇਂ ਮੱਥਾ ਮਾਰੀ ਜਾਂਦੀ ਉਹਦੇ ਨਾਲ। ਇਹ ਕੱਲ੍ਹ ਨੂੰ ਜਦੋਂ ਵਿਗੜੇਗਾ ਨਾ, ਘਰ ਆਊਗਾ, ਆਪੇ ਉਹਨੂੰ ਪਤਾ ਲੱਗ ਜਾਏਗਾ। ਲੋਕੀ ਆਂਢ ਗੁਆਂਢ ਕਿੰਨੀਆਂ ਗੱਲਾਂ ਕਰਦੇ ਪਏ ਆ, ਰੋਜ਼ ਗੱਲਾਂ ਕਰਦੇ ਆ, ਇਹ ਵਿਗੜਿਆ ਪਿਆ ਵਾ।
ਤੁਸੀਂ ਮੇਰੀ ਮੇਰੀ ਮੈਂ ਤੁਹਾਡੀ ਸਾਰੀ ਗੱਲ ਸਮਝ, ਖੂਨ ਤੇ ਆਪਣਾ ਨਾ ਪੋਤਰਾ ਵਾ।
ਉਹ ਖੂ- ਉਹ ਪੋਤਰਾ ਤੇ ਹੈਗਾ, ਤੇ ਫਿਰ ਜੇ ਹੁਣ ਅਸੀਂ ਕੀਤਾ ਤੇ ਮੁੜ ਕੇ ਸਾ- ਅਸੀਂ ਆਪਣੇ ਘਰ 'ਚ ਕਿਲ ਕਿਲ ਪਾ ਲਈਏ।
ਉਸ
ਜਦੋਂ ਉਹਨੂੰ ਸੱਟ ਵੱਜੇਗੀ ਨਾ, ਜਦੋਂ ਕਿਤੇ ਛਿੱਤਰ ਖਾ ਕੇ ਆਏਗਾ ਜਾਂ ਗਲਤ ਜਗ੍ਹਾ ਤੇ ਹੋ ਕੇ ਆਏਗਾ, ਤੇ ਆਪੇ ਪਤਾ ਲੱਗ ਜਾਊਗਾ ਉਹਨੂੰ।
ਉਹੀ
ਫੇਰ ਮੈਂ ਗੱਲ ਕਰਾਂਗਾ ਉਹਦੇ ਨਾਲ, ਹਜੇ ਕੋਈ ਗੱਲ ਨਹੀਂ ਕਰਨੀ। ਹਜੇ ਵੇਖ ਲੈਣ ਤੇ ਤੇਲ ਦੇਖ ਤੇ ਤੇਲ ਦੀ ਧਾਰ ਵੇਖ। ਜਦੋਂ ਹੋਏਗੀ ਨਾ ਕੋਈ ਗੱਲ ਤੇ ਫੇਰ ਮੈਂ ਵੇਖਾਂਗਾ ਵੀ ਕੀ ਕਰਦੀ ਹੈ। ਤੈਨੂੰ ਮੈਂ ਦੱਸਿਆ ਨਾ, ਤੂੰ ਉਹਨੂੰ ਬਿਲਕੁਲ ਨਹੀਂ ਕਹਿਣਾ। ਇਹ ਜਿਹੜੀ ਕਿਲ ਕਿਲ ਹੈ ਨਾ, ਜਿੱਦਣ ਆਪੇ ਹੀ ਉਹ ਵਿਗੜ ਗਿਆ ਤੇ ਆਪੇ ਪਤਾ ਲੱਗ ਜਾਊਗਾ, ਫੇਰ ਅਸੀਂ ਆਪੇ ਸਾਂਭ ਲਾਂਗੇ।
ਚਲੋ ਹੈਗਾ ਤੇ ਖੂਨ ਆਪਣਾ ਹੀ, ਕਿਉਂ ਵਿਗੜਨ ਦੇਣਾ ਬੋਲ।
ਤੇ ਖੂਨ ਆਪਣਾ ਕੀ ਆ, ਸਾਰਾ ਮਹੱਲਾ ਲਾਂਭਾ ਦਿੰਦਾ ਜਦੋਂ ਬਾਹਰ ਜਾਈਦਾ, ਕੀ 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 ਕੁਛ ਕਰਦਾ ਉਹ।
ਕੀ ਹੋ ਗਿਆ ਹੁਣ? ਕੀ ਹੋ ਗਿਆ? ਹੁਣ ਤੁਸੀਂ ਵੀ ਬੋਲਣ ਲੱਗ ਪਏ ਹੋ ਪਾਪਾ, ਪਹਿਲੇ ਮੰਮੀ ਬੋਲਦੇ ਪਏ ਸੀ। ਜੇ ਉਹਨੇ ਮੰਗ ਹੀ ਲਿਆ ਤੇ ਹੁਣ ਮੈਂ ਕੀ ਕਰਾਂ?
ਤੇ ਮੰਗ ਲਿਆ ਤੇ ਕੱਲ ਨੂੰ ਕੁਛ ਹੋਰ ਮੰਗੇਗਾ ਤੇ ਫੇਰ ਉਹ ਵੀ ਦੇਣਾ ਆਪਾਂ।
ਤੇ ਨਾ ਦਵਾਂ ਉਹਨੂੰ? ਲੋ, ਹੁਣ ਜੇ ਉਹ ਕਹੇਗਾ ਤੇ ਉਹਨੂੰ ਦਵਾਂਗੀ, ਨਾ ਦਵਾਂ? ਰੋਏਗਾ।
ਤੇ ਇਹ ਥੋੜੀ ਕਿ ਛੋਟੇ ਜਿਹੇ ਬੱਚੇ ਨੂੰ ਦੋ ਦੋ ਤਿੰਨ ਤਿੰਨ ਸੌ ਰੁਪਈਆ ਦੇਣਾ, ਕਿਸ ਚੀਜ਼ ਦੀ ਕਮੀ ਅਸੀਂ ਰੱਖਦੇ ਆ? ਜਾਂ ਅਸੀਂ ਦਸ ਦਸ ਹਜ਼ਾਰ ਦੇ, ਪੰਜ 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 ਹਜ਼ਾਰ ਦੇ ਉਸੇ ਲਈ ਉਹਨੂੰ ਸੂਟ ਸਾਟ ਲੈ ਕੇ ਦੇ ਦਿੰਦੇ ਆ।
ਦੋ
ਬਾਜ਼ਾਰ ਜਾਈਦਾ ਤੇ ਕਿੰਨਾ ਖਾਣ ਪੀਣ ਦਾ ਕਿੰਨਾ ਸਮਾਨ ਲਿਆ ਕੇ ਦੇਈਦਾ।
ਤੇ ਹੁਣ ਦੋਸਤ,
ਇਸ ਤਰ੍ਹਾਂ ਥੋੜੀ ਬੱਚੇ ਨੂੰ ਪੈਸੇ ਦੇਣੇ। ਕੱਲ ਨੂੰ ਵਿਗੜ ਗਿਆ ਤੇ ਫਿਰ ਤੈਨੂੰ ਪਤਾ ਕਿੱਥੇ ਖਰਚਦਾ, ਕਿੱਥੇ ਨਹੀਂ ਖਰਚਦਾ।
ਉਹ ਕਹਿੰਦਾ ਮੈਂ ਦੋਸਤਾਂ ਨਾਲ ਜਾਣਾ, ਪਾਰਟੀ ਕਰਨੀ ਹੈ।
ਉਹ ਸਾਰੇ ਬੱਚੇ ਇਸ ਤਰ੍ਹਾਂ ਹੀ ਕਹਿੰਦੇ ਹੁੰਦੇ ਆ। ਕੱਲ ਨੂੰ ਕੋਈ ਉਨੀ ਕੀ ਫਿਰ ਨਾ ਸਾਨੂੰ ਕਹੀਂ, ਤੈਨੂੰ ਮੈਂ ਕਹਿ ਤਾ ਹੀ।
ਨਹੀਂ, ਨਾਲੇ ਨਾਲੇ ਵੇਖਿਆ ਹੈ ਕਿੱਡਾ ਕਿ ਜਿਹੜੀ ਉਹਨੇ ਪਾਰਟੀਆਂ ਕਰਨੀਆਂ ਵਾ। ਅਸ
ਤੇ ਹੁਣ ਮੈਂ ਉਹਨੂੰ ਰੋਂਦਾ ਛੱਡ ਦੇਵਾਂ? ਤੁਸੀਂ ਤੁਸੀਂ ਹੀ ਬੋਲਦੇ ਹੋ ਪੈਸੇ ਦੇਣ ਲੱਗੇ। ਜਦੋਂ ਉਹ ਆਪਣੇ ਨਾਨਕੇ ਜਾਂਦਾ ਨਾ, ਜਿੰਨੇ ਪੈਸੇ ਮੰਗਦੇ ਉਹ ਦੇ ਦਿੰਦੇ ਆ, ਦੋ ਸੌ, ਤਿੰਨ ਸੌ, ਚਾਰ ਸੌ। ਉਹ ਨਹੀਂ ਕਹਿੰਦੇ ਕੁਛ।
ਮੇਰੀ ਗੱਲ ਸੁਣ, ਸਾ- ਜਦੋਂ ਸਾਡੇ ਦੋਹਤਰੇ ਆਉਂਦੇ ਆ, ਅਸੀਂ ਖਵਾਣਾ ਪਿਆਣਾ, ਭਾਵੇਂ ਕੱਪੜਾ ਲਿਆ ਕੇ ਦਈਏ, ਹਰ ਤਰ੍ਹਾਂ ਦਾ ਲਾਡ ਕਰੀਦਾ। ਪੈਸੇ ਦਾ ਕਾਹਦਾ ਲਾਡ ਹੋਇਆ?
ਨਹੀਂ ਤੇ ਹੁਣ ਕੀ ਕਰਾਂ ਫਿਰ? ਜੇ ਉਹਨੂੰ ਚੀਜ਼ ਚਾਹੀਦੀ ਦੇ ਵੀ ਦਿੱਤੀ ਹੈ, ਦੋ ਤਿੰਨ ਸੌ ਦੇ ਵੀ ਦੋਗੇ, ਉਹਦਾ ਪਿਓ ਰਾਜੀ ਰਵੇ ਕਮਾਉਣ ਵਾਲਾ।
ਉਹ ਸਾਨੂੰ ਕੀ ਪਤਾ ਦੋ ਤਿੰਨ ਸੌ ਰੁਪਈਆ ਕਿੱਥੇ ਉਹਨੇ ਖਰਚ ਕਰਨਾ, ਕਿੱਥੇ ਨਹੀਂ ਕਰਨਾ।
ਨਹੀਂ।
ਸਾਨੂੰ ਪਤਾ ਹੈ ਕੀ ਪਤਾ ਕਿਹੜੀ ਸੁਸਾਇਟੀ ਹੈ, ਕਿਹੜੀ ਨਹੀਂ, ਬੱਚੇ ਕਿਹੋ ਜਿਹੇ ਹੈਗੇ, ਕਿਹੋ ਜਿਹੇ ਨਹੀਂ ਗਏ।
ਕਹਿੰਦਾ ਤਾਂ ਪਿਆ ਦੋਸਤਾਂ ਨਾਲ ਚੱਲਾਂ ਵਾਂ। ਰਾਜੀ ਰਵੇ ਇਹਦਾ ਪਿਓ ਜਿਹੜਾ ਦਿੰਦਾ ਹੈ, ਤੇ ਅੱਗੋਂ ਵੀ ਉਹਨੇ ਦਿੰਦੇ ਰਹਿਣੇ। ਤੁਸੀਂ ਨਹੀਂ ਦੇਣੇ ਨਾ ਦੋ, ਤੁਸੀਂ ਤਾਂ ਕੰਜੂਸੀਆਂ ਵਾਲੇ ਕੰਮ ਕਰਦੇ ਪਏ ਜੇ।
ਤੇ ਮੈਂ ਉਹ ਮੇਰੀ ਗੱਲ ਸੁਣ, ਜੇ ਪਿਓ ਕਮਾਉਂਦਾ ਤੇ ਪਿਓ ਰੋੜਨ ਵਾਸਤੇ ਕਮਾਉਣ ਡਿਆ? ਕੱਲ ਨੂੰ ਉਹਨੇ ਬੱਚੇ ਦੀ ਪੜ੍ਹਾਈ ਵਾਸਤੇ, ਲਿਖਾਈ ਵਾਸਤੇ, ਕੱਲ ਨੂੰ ਕੋਈ ਬੱਚੇ ਦੀ ਜ਼ਮੀਨ ਜਾਇਦਾਦ ਕੋਈ ਬਣਾਉਣੀ ਹੈ, ਉਹ ਕਿੱਥੋਂ ਬਣਾਉਣੀ ਹੈ?
ਉਹ
ਇਸ ਤਰ੍ਹਾਂ ਬਣਨੀ ਹੈ? ਉਹ ਵਿਚਾਰਾ ਕਮਾ ਕਮਾ ਕੇ ਲਿਆਈ ਜਾਵੇ ਤੇ ਇਹ ਉਜਾੜੀ ਜਾਵੇ।
ਬੜੀ ਦੂਰ ਦੀਆਂ ਹੈ। ਬੜੀ ਦੂਰ ਦੀਆਂ ਗੱਲਾਂ ਹੈ। ਹਾਲੇ ਤੇ ਉਹਨੂੰ ਦੋ ਖਾਣ ਪੀਣ ਲਈ।
ਹਾਏ ਦੇ ਦਿਓ ਖਾਣ ਪੀਣ ਲਈ। ਵੇਖ, ਮੇਰੀ ਮੇਰੀ ਪਹਿਲਾਂ ਗੱਲ ਸੁਣ, ਜਿੰਨੀ ਦੇਰ ਬੱਚੇ ਛੋਟੇ ਆ ਨਾ, ਓਨੀ ਦੇਰ ਹੀ ਪੈਸਾ ਜੁੜਦਾ ਹੀ।
ਹਾਲੂ ਹੁਣ ਤੇ ਖਾਵੇ।
ਜਦੋਂ ਵੱਡੇ ਹੋ ਗਏ ਨਾ, ਫੇਰ ਨਹੀਂ ਉਹ ਜੁੜਦਾ। ਹੁਣ ਜਿੰਨਾ ਜੋੜਨਾ ਜੋੜ ਲਾ, ਤੇ ਉਹਨੂੰ ਜਿੰਨੀਆਂ ਹੋਣਾ, ਅੱਜ ਉਹ ਦੋ ਸੌ ਰੁਪਈਆ ਮੰਗਣ ਡਿਆ, ਕੱਲ ਨੂੰ ਦੋ ਹਜ਼ਾਰ ਮੰਗਣਾ। ਕੀ ਪਤਾ ਕਿੱਥੇ ਖਰਚ ਕਰਨਾ, ਕਿੱਥੇ ਨਹੀਂ ਖਰਚਣਾ। ਮੈਂ ਤੈਨੂੰ ਕਹਿ ਤਾ, ਕੱਲ ਨੂੰ ਕੋਈ ਉੱਨੀ ਇੱਕੀ ਗੱਲ ਹੋਈ, ਸਾਨੂੰ ਨਾ ਕਹੀਂ ਤੇ ਨਾ ਹੀ ਵਿੱਚ ਆਣਾ।
ਨਹੀਂ ਕਹਿ ਤੁਸੀਂ ਕੀ ਕਰਦੇ ਪਏ ਹੋ? ਤੁਸੀਂ ਛਡਾਉਂਦੇ ਪਏ ਆਪਣਾ ਪੱਲਾ? ਆਹੋ, ਤੇ ਮੇਰੇ ਮੁੰਡੇ ਨੂੰ ਕੁਛ ਦਿੰਦੇ ਨਹੀਂ ਤੇ ਕਰਦੇ ਹੋ ਗੱਲਾਂ, ਮੈਨੂੰ ਦਿੰਦੇ ਹੋ ਸ਼ਿਕਸ਼ਾ। ਜਦੋਂ ਆਪਣੇ ਦੋਤਰੇ ਦੋਤਰੀਆਂ ਆਉਂਦੀਆਂ ਨੇ, ਫੇਰ ਕਹਿਣਾ ਚੱਲ ਦੁਕਾਨ ਤੇ ਕੀ ਲੈਣਾ, ਇੰਨੇ ਇੰਨੇ ਲਿਫਾਫੇ ਭਰ ਕੇ ਆਂਦੇ ਨੇ ਸਮਾਨ ਦੇ।
ਜੀ ਥੋੜਾ ਨਾ ਸੋਚ ਸਮਝ ਕੇ ਬੋਲ।
ਕੀ ਬੋਲਣਾ?
ਤੇ ਮੇਰੀ ਗੱਲ ਸੁਣ ਲੈ, ਹਏ ਤੇ ਅੱਜ ਦੀ ਡੇਟ ਤੱਕ ਕੋਈ ਵੇਦ ਭਾਅ ਨਹੀਂ ਅਸੀਂ ਕੀਤਾ ਬੱਚਿਆਂ ਦੇ ਵਿੱਚ, ਤੇ ਜੋ ਤੂੰ ਕਰਨ ਡਈ ਐ, ਤੂੰ ਆਪਣੇ ਬੱਚਿਆਂ ਨੂੰ ਨਾ ਖੁਦ ਵਿਗਾੜਨ ਡਈ ਐ ਕਿ ਤੁਹਾਡੇ ਦਾਦਾ ਦਾਦੀ ਇਸ ਤਰ੍ਹਾਂ ਦੇ ਆ।
ਸਹੀ ਤਾਂ ਬੋਲਦੀ ਪਈ ਆ।
ਕੱਲ ਨੂੰ ਸਾਡੇ ਮਨ ਵਿੱਚ ਕੋਈ ਉਹੋ ਜਿਹੀ ਗੱਲ ਆ ਗਈ ਨਾ, ਤੇ ਤੂੰ ਘਸੁੰਨ ਦੇ ਦੇ ਕੇ ਫੇਰ ਰੋਣਾ ਹੀ। ਇਹ ਤੈਨੂੰ ਮੈਂ ਦੂਜੀ ਵਾਰੀ ਕਿਹਾ ਈ।
ਉਹ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ ਹੈਗੀ ਏਦਾਂ ਦੀ, ਕੋਈ ਗੱਲ ਨਹੀਂ ਹੈਗੀ।
ਮੱਤ ਦੇ। ਮੇਰੀ ਮੇਰੀ ਗੱਲ ਸੁਣ, ਮੱਤ ਦੇ ਮੁੰਡੇ ਨੂੰ। ਬੱਲਾ ਸੋਚ ਪਾਪਾ ਦੀ ਗੱਲ ਦਾ ਪੁੱਤਰ, ਤੂੰ ਗੁੱਸਾ ਨਾ ਕਰੀ। ਮੇਰੀ ਗੱਲ ਸੁਣ, ਤੁਸੀਂ ਛੋਟੇ ਛੋਟੇ ਹੁੰਦੇ ਸੀ, ਤੁਹਾਡੇ ਮਾਪਿਓ ਤੁਹਾਨੂੰ ਕਿੰਨੇ ਪੈਸੇ ਦਿੰਦੇ ਸੀ? ਤੂੰ ਆਪਣੇ ਵਾਲੀ ਲੈ ਲੈ, ਸਾਡੀ ਤੇ ਗੱਲ ਹੀ ਛੱਡ ਦੇ। ਤੁਹਾਡੇ ਦਾਦਾ ਦਾਦੀ ਨੇ ਵਿਗਾੜਿਆ ਸੀ ਤੁਹਾਨੂੰ ਉਦਾਂ?
ਦਿੰਦੇ ਸੀ।
ਤੂੰ ਆਪੇ ਹੀ ਦੱਸਦੀ ਐ।
ਵਿਗਾੜਨਾ ਕਦੋਂ, ਉਹ ਵੀ ਦਿੰਦੇ ਸੀ।
ਮੈਨੂੰ ਪਤਾ ਜਿੰਨੇ ਕੁ ਦਿੰਦੇ ਸੀ, ਤੂੰ ਸਭ ਕੁਝ ਦੱਸਿਆ ਆਇਆ ਵਾ।
ਹਾਂ, ਤੇ ਪਤਾ ਹੀ ਹੈ, ਤੇ ਪਤਾ ਦਿੰਦੇ ਸੀ।
ਐਈਓ ਤੇਰੀ ਆਕੜ ਨੇ ਤੇ ਤੇਰੇ ਹੰਕਾਰ ਨੇ ਤੇਰਾ ਬੇੜਾ ਗਰਕ ਕਰਨਾ ਈ।
ਮੰਮਾ ਮੰਮਾ ਮੇਰੇ ਦੋ ਸੌ ਰੁਪਏ ਡਿੱਗ ਗਏ, ਮੈਨੂੰ ਹੁਣ ਪੰਜ ਸੌ ਦੋ।
ਹਾਂ, ਕੀ ਹੋਇਆ?
ਮੈਂ ਦੋ ਸੌ ਰੁਪਏ ਡਿੱਗ ਗਏ, ਮੈਂ ਜਾਣਿਆ ਸੀ, ਮੈਂ ਪੰਜ ਸੌ ਦੋ ਹੁਣ।
ਚਲੋ ਇੱਧਰ ਆ।
ਤੈਨੂੰ ਨਹੀਂ ਪਤਾ ਉਹ ਖੜੇ ਫਿਰ ਗੱਲਾਂ ਕਰਨਗੇ, ਬੋਲਣਾ ਉਹਨਾਂ ਨੇ ਕਿ ਫਿਰ ਤੂੰ ਪੈਸੇ ਦਿੰਨੀ।
ਉਹ ਦੇ ਦੇ ਹੁਣ ਪੰਜ ਸੌ, ਪੰਜ ਸੌ ਹੋਰ ਮੰਗਣ ਡਿਆ, ਦੋ ਸੌ ਅੱਗੇ ਸੁੱਟ ਆਇਆ ਤੇ ਪੰਜ ਸੌ ਦੇ ਦੇ ਹੋਰ।
ਕੋਈ ਗੱਲ ਨਹੀਂ, ਦੇ ਦਿੰਨੀ।
ਆ ਬੂਟਿਆਂ ਦੇ ਲੱਗੇ ਨਾ ਪੈਸੇ, ਉਹ ਵਿਚਾਰਾ ਸਵੇਰ ਦਾ ਗਿਆ, ਠੀਕ ਹੈ, ਉਹਨੇ ਥੱਕ ਟੁੱਟ ਕੇ ਘਰ ਆਣਾ।
ਕੋਈ ਨੀ।
ਪੰਜ ਸੱਤ ਸੌ ਹਜ਼ਾਰ ਅਗਲੇ ਨੇ ਲਿਆਣਾ ਤੇ ਸੱਤ ਸੌ ਰੁਪਇਆ ਇਹ ਸੁੱਟ ਆਇਆ।
ਸੋਟੇ ਕਿ ਨਹੀਂ ਆਇਆ, ਦੋ ਸੌ ਡਿੱਗ ਗਿਆ ਉਹ।
ਤੇਰੇ ਵਰਗੀਆਂ ਤੇਰੇ ਵਰਗੀਆਂ ਜਨਾਨੀਆਂ ਹੁੰਦੀਆਂ ਇੰਨੀਆਂ ਘਰ ਉਜਾੜਦੀਆਂ, ਤੈਨੂੰ ਨਹੀਂ ਪਤਾ ਹੈਗਾ ਬੰਦੇ ਕਿਸ ਤਰ੍ਹਾਂ ਕਮਾਈ ਕਰਕੇ ਲਿਆਣ ਡਿਆ ਤੇ ਤੂੰ ਕਿਸ ਤਰ੍ਹਾਂ ਉਜਾੜੀ ਜਾਣ ਡਈ ਆ?
ਚਾਹੀਦੇ ਆ। ਕੋਈ
ਸਮਝਾ ਨਹੀਂ ਸਕਦੀ ਇਹਨੂੰ?
ਦੇਖਿਆ, ਕਿਹਾ ਸੀ ਨਾ ਇਹਨਾਂ ਦੇ ਸਾਹਮਣੇ ਨਹੀਂ ਮੰਗਣਾ, ਤੂੰ ਇਹਨਾਂ ਦੇ ਸਾਹਮਣੇ ਮੰਗਿਆ, ਬੋਲਣ ਲੱਗ ਪਏ ਨਾ।
ਅਸੀਂ ਵੀ ਬੱਚੇ ਪਾਲੇ ਆ, ਤੂੰ ਵੱਖਰੇ ਬੱਚੇ ਪਾਲਣ ਡਈ ਆ।
ਚਲਾ।
ਮੇਰੀ ਗੱਲ ਸੁਣ, ਤੂੰ ਕੰਨੀ ਨਾ ਇਹਨਾਂ ਦੇ ਸਾਹਮਣੇ ਨਹੀਂ ਮੰਗਣਾ, ਜੋ ਮਰਜ਼ੀ ਕਹਿ, ਘੋੜਾ ਫਿਰੇ ਗਰਾਂਗੜਾ, ਜਿਸਕਾ ਘੋੜਾ ਉਸੀ ਕਾ ਨਾਮ। ਕੱਲ ਨੂੰ ਤੈਨੂੰ ਭਿਓ ਭਿਓ ਛਿੱਤਰ ਵੱਜਣੇ। ਜਾ ਪੁੱਤ ਜਾ, ਜਾ। ਹੁਣ ਪੰਜ ਸੌ ਲਿੱਤਾ ਹੀ ਨਾ, ਕੱਲ ਮੰਮੀ ਕੋਲ ਹਜ਼ਾਰ ਰੁਪਇਆ ਮੰਗੀ, ਠੀਕ ਹੈ? ਸ਼ਾਬਾਸ਼, ਜਾ।
ਚੱਲ ਰੌਣਕ ਤੂੰ।
ਕੋਈ ਗੱਲ ਨਹੀਂ, ਬੋਲਦੇ ਨਹੀਂ।
ਤੈਨੂੰ ਮੈਂ ਕਿਹਾ ਸੀ ਨਾ ਇਹ ਹਾਲ ਹੋਣਾ ਹੀ, ਇਹਨਾਂ ਨੇ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ।
ਕੋਈ ਗੱਲ ਨਹੀਂ।
ਉਹ ਸਵੇਰ ਦਾ ਗਿਆ ਤੇ ਸ਼ਾਮੀ ਉਹਨੇ ਘਰ ਆਣਾ ਵਾ ਹੈਂ, ਤੇ ਸੱਤ ਸੌ ਰੁਪਿਆ ਉੱਡ ਗਿਆ। ਉਹ ਵਿਚਾਰਾ ਕਮਾ ਕੇ ਕੀ ਲਿਆਏਗਾ ਤੇ ਕੀ ਖਵਾਏਗਾ, ਕੀ ਜੋੜੇਗਾ? ਇਹ ਤੇ ਸਾਰਿਆਂ ਨੂੰ ਇੱਕ ਤੇ ਬੱਚਾ ਵਿਗਾੜਦੀ ਪਈ ਹੈ, ਇੱਕ ਪੈਸੇ ਉਜਾੜਦੀ ਪਈ ਹੈ, ਦੋਵੇਂ ਕੰਮ ਕਰਨ ਡਈ ਹੈ।
ਚਲੋ ਆਪੇ ਸਮਝ ਜਾਏਗੀ, ਸਮਝ ਜਾਏਗੀ ਤੇ ਠੀਕ ਹੈ, ਨਹੀਂ ਸਮਝੇਗੀ।
ਜੇ ਸਾਨੂੰ ਕੱਲ ਨੂੰ ਕੋਈ ਕਹੇਗਾ, ਅਸੀਂ ਕਹਿ ਦਿਆਂਗੇ ਇਹਦੀ ਮਾਂ ਨੂੰ ਪੁੱਛੋ।
ਨਹੀਂ ਕਿਹਾ ਜਾਂਦਾ।
ਜਦੋਂ ਸਾਨੂੰ ਕੋਈ ਪੁੱਛੇਗਾ, ਜਦੋਂ ਲਾਂਭੇ ਆਣਗੇ, ਫਿਰ ਅਸੀਂ ਆਪਣੀ ਝੋਲੀ ਥੋੜੀ ਪਾਣੇ ਆ, ਕਹਿ ਦਾਂਗੇ ਉਹਦੀ ਮਾਂ ਨੂੰ ਪੁੱਛੋ ਜਾ ਕੇ।
ਚਲੋ ਠੀਕ ਹੈ, ਚਲੋ।